ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੰਨ ਕੇ ਚੱਲੋ ਵੀ ਅਮਰਕੋਟ ਦੇ ਵਿੱਚ ਹੀ ਅਮੀਰਕੇ ਆ, ਤੇ ਬਾਈ ਬੂਟੇ ਨਾਲ ਮਿਲਾਉਣ ਲੱਗੇ ਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ। ਦੱਸਿਆ ਸੀ ਤੇ ਬਾਈ ਬੂਟਾ ਕਹਿੰਦਾ ਯਾਰ ਆਪਾਂ ਕਿ ਕਈ ਵਾਰੀ ਅਗਲੇ ਝੂਠ ਵੀ ਮਾਰ ਦਿੰਦੇ ਆ, ਪਰ ਜਿਹੜਾ ਸਾਹਮਣੇ ਹੁਣ ਪੀਸ ਚੱਲ ਰਿਹਾ, ਇਹ ਕੱਟੀ ਨੂੰ ਜਨਮ ਦਿੱਤਾ ਸੱਜਣੋ, ਤੇ ਅੱਜ ਤੁਹਾਨੂੰ ਇੱਕ ਨਹੀਂ ਦੋ ਦਵਾਉਣ ਲੱਗੇ ਆ। ਮੱਝ ਦਾ ਤਾਂ ਚਲੋ ਆਪਾਂ ਨੂੰ ਪਤਾ ਨਹੀਂ, ਤੇ ਪਰ ਜਿਹੜੀ ਕੱਟੀ ਆ ਉਹ ਕੱਟੀ ਦਿੱਤੀ ਇਹਨੇ ਅਲੌਕਾਰ ਕਰਮਾਂ ਵਾਲੀ ਨੇ। ਬਿਲਕੁਲ ਤਾਜੀ ਸੂਈ, ਗਿੱਲਾ ਨਾੜੂਆ ਵੀ ਚੈੱਕ ਕਰਾਉਂਗਾ। ਜਿਹੜਾ ਭੈਣ ਭਰਾ ਜਿਵੇਂ ਨੀਲੀ ਇੱਕ ਨਹੀਂ ਦੋ ਲੱਭਦਾ ਫਿਰਦਾ ਸੀ ਤਾਂ ਬਾਈ ਬੂਟੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਸੰਪਰਕ ਕਰ ਲਿਓ। ਇਹ ਨਹੀਂ ਵੀ ਅੱਜ ਕੱਟੀ ਦੇਤੀ ਤਾਂ ਰੇਟ ਧੱਕਾ ਕਰਾਵਾਂਗੇ, ਨਹੀਂ, ਜਾਇਜ਼ ਦਵਾਵਾਂਗੇ ਤੁਹਾਨੂੰ, ਪਰ ਹੀਰਾ ਦਿੱਤਾ, ਜ਼ਰੂਰ ਸੇਵਾ ਕਰਿਓ। ਜਿਹੜੇ ਭਰਾ ਨੇ ਖਰੀਦੀ ਉਹ ਵੀ ਦੱਸਿਓ ਕਿ ਇਹ ਕਿਹੜੇ ਏਰੀਏ 'ਚ ਜਾਊਗੀ। ਆਜੋ, ਕਿੰਨਾ ਕੁ ਬੌਲਾ ਬੂਲਾ ਬਾਈ ਬੂਟੇ ਨੇ ਚੋਇਆ, ਲੇਵਾ ਵੀ ਬੜਾ ਚੰਗਾ ਮੈਂਹ ਨੇ ਤਿਆਰ ਕੀਤਾ, ਜਿਉਂਦੀ ਰਵੇ। ਹਾਂ ਬਾਈ ਬੂਟੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ?
ਮੇਰਾ ਤੁਸੀਂ ਸੁਣਾਓ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਐਡਰੈਸ ਦੱਸ ਦਈਏ ਆਪਣੇ ਭੈਣਾਂ ਭਰਾਵਾਂ ਨੂੰ।
ਆਹੋ ਦੱਸ ਦਈਏ, ਪਿੰਡ ਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨੇੜੇ ਅਮਰਕੋਟ, ਬਲਟੋਆ ਸਭ ਨਗਰ ਲੱਗ ਹੀ ਆਪਣੇ।
ਨੇੜੇ ਅਮਰਕੋਟ। ਤੇ ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਿਆ ਸੀ ਨਾ?
ਇਹਦਾ ਮਾਲਕਾਂ ਸ਼ਾਹ ਉਦਣ ਵੀਡੀਓ ਪਾਈ ਉਦਣ।
ਹਾਂ,
ਉਦਣ ਦੀ ਵੀਡੀਓ ਪੈ ਗਈ ਤੇ ਕੋਈ ਭਾਊ ਉਹਨੇ ਮੇਰੇ ਤੋਂ ਮੱਝ ਰਾਤ ਲੈ ਲਈ ਏ। ਤੇ ਰਾਤ ਮੈਂ ਕਿਹਾ ਸਾਈ ਪਾਓ, ਸਾਈ ਤੋਂ ਬਿਨਾਂ ਮੱਝ ਨਹੀਂ ਹੁੰਦੀ।
ਹਾਂਜੀ,
ਉਹ ਜਰਾ ਆਂਦਾ ਕਿ ਮੈਨੂੰ ਸਾਈ ਬਾਰੇ ਪਤਾ ਨਹੀਂਗਾ। ਉਹ ਵੀਡੀਓ ਪਾਉਂਦਾ ਮੁੰਡਾ ਆਪਣੇ ਏਰੀਏ ਇਧਰ ਚੈਨਲ ਤੇ ਕਿ ਮੈਂ ਉਹਦੇ ਨਾਲ ਹੀ ਤੁਹਾਤੋਂ ਮੈਂ ਲੈ ਲਈ, ਆਪਣੀ ਹੋ ਗਈ ਆ, ਤੇ ਉਹ ਸਵੇਰੇ ਆਊਗੀ ਚੋ ਕੇ ਮੈਂ ਪਾਸ ਕਰਕੇ ਲੈ ਜਾਊਗਾ, ਜੋ ਗੱਭਣ ਸੀ ਉਦੋਂ।
ਠੀਕ ਆ। ਅੱਛਾ, ਠੀਕ ਆ, ਓਕੇ,
ਚਲੋ ਮੈਂ ਕਿਹਾ ਠੀਕ ਆ। ਉਹ ਮੈਨੂੰ ਬੜੇ ਭੈਣ ਭਰਾਵਾਂ ਦੇ ਫੋਨ ਉਹਦੇ ਨਾਲ ਇਹਦੇ ਜ਼ਿਆਦੇ ਆਉਂਦੇ। ਮੈਂ ਤੁਹਾਨੂੰ ਆਖਿਆ ਵੀ ਉਦੋਂ ਮੈਂ ਕਿਹਾ ਪਹਿਲਾਂ ਵੇਖਣੀ ਆ।
ਠੀਕ ਆ, ਹਾਂਜੀ।
ਮੈਂ ਫਿਰ ਜਦੋਂ ਤੈਨੂੰ ਪਤਾ ਗੱਲ ਹੋ ਜੇ ਉਹ, ਹਾਂ ਮੈਨੂੰ ਉਹਦਾ ਮੈਂ ਆਪਰੇਟ ਕਰਾਉਣਾ ਸੀ ਆਪਦਾ, ਤੇ ਅੱਜ ਨਹੀਂ ਕਰਾਉਂਦਾ ਤੇ ਅਗਲੇ ਦਿਨ ਕਰਾ ਲੂੰਗਾ।
ਆਓ ਫਿਰ ਜ਼ਬਾਨ ਵੀ ਕੋਈ ਚੀਜ਼ ਆ।
ਮੈਂ ਮੱਝ ਆਪਣੀ ਹੋ ਗਈ। ਮੈਂ ਕਿਹਾ ਠੀਕ ਆ।
ਠੀਕ ਆ,
ਉਹ ਅਗਲੇ ਦਿਨ ਮੈਨੂੰ 9 ਵਜੇ ਉਹਨੇ ਫੋਨ ਲਾਤਾ ਕਿ ਮੇਰੇ ਤੋਂ ਆਇਆ ਨਹੀਂ ਜਾਣਾ ਤੇ ਮੱਝ ਆਪਦੀ ਵੇਖ ਲਾ।
ਹਾਂ, ਲੈ
ਇਹ ਤੁਹਾਨੂੰ ਪਤਾ ਟਾਈਮ ਹੁੰਦਾ 6-7 ਘੰਟੇ ਆ, ਇਹ ਆਪਾਂ ਨੂੰ ਲੱਗੇ 14-15 ਘੰਟੇ।
ਹਾਂ, ਕਈ ਵਾਰੀ ਨਾ ਖਰਾਬ ਕਾ ਹੋ ਜਾਈਦਾ।
ਮੰਨ ਲਓ ਇਸ ਵੇਲੇ ਦੀ ਮੈਂ ਉਹਨਾਂ ਲਈ, ਅਗਲੇ ਦਿਨ ਜਾ ਕੇ 9 ਵਜੇ ਮੈਨੂੰ ਆਖਿਆ।
ਹਾਂ ਹਾਂ,
ਉਹ ਇਹਦੇ ਵੀਰ ਨੇ ਆਉਣਾ, ਮੈਨੂੰ ਲੋਕੇਸ਼ਨ ਮੰਗਾਈ ਉਹਨੇ, ਤੇ ਲੋਕੇਸ਼ਨ ਸੈਂਡ ਕਰ ਦਿਓ, ਵੇਖਣਾ ਹੀ ਆ ਵੀਰ ਨੇ।
ਠੀਕ ਆ, ਹਾਂ, ਆ ਨਹੀਂ,
ਲੋਕੇਸ਼ਨ ਮੈਂ ਸੈਂਡ ਉਹਨੂੰ ਕੀਤੀ ਆ, ਉਹ ਨਾ ਲੋਕੇਸ਼ਨ ਸੈਂਡ ਕੀਤੇ ਦੋ ਆਇਆ। ਮੁੜ ਕੇ ਉਹਨੇ ਮੈਨੂੰ ਫੋਨ ਲਾਇਆ, ਮੈਂ ਕਿਹਾ ਚਲੋ ਆਪਣੀ ਵਿਕ ਜਾਣੀ ਹੈ। ਪਰ ਮੈਨੂੰ ਜਿਨ੍ਹਾਂ ਤੋਂ ਲਈ ਨਹੀਂ ਆਪਾਂ, ਮੈਨੂੰ ਉਹਨਾਂ ਆਖਿਆ ਕਿ ਡੈਮ ਦਾ ਟੀਕਾ ਭਰਾ।
ਹਾਂ, ਹਾਂਜੀ,
ਮੈਂ ਕਿਹਾ ਸਾਰੇ ਡੈਮ ਦਾ ਹੀ ਕਹਿੰਦੇ ਆ ਕਿ ਹੁੰਦੇ ਨਹੀਂ ਮੁੜ ਡੈਮ ਦੇ, ਪਰ ਜਿਹੜੀ ਕੱਟੀ ਮੈਂ ਦਿੱਤੇ ਹੀ ਨਾ, ਬਹੁਤ ਹੀ ਜ਼ਿਆਦਾ ਕਰ ਰਿਹਾ, ਬਹੁਤ ਜ਼ਿਆਦੀ ਨਹੀਂ ਮਿਲਦੀ ਸ਼ਾਹ ਜੀ, ਨਹੀਂ ਮਿਲਦੀ ਨਾ।
ਹਾਂ, ਵਾਕਿਆ ਹੀ, ਹਾਂ, ਆਹ ਚੀਜ਼ ਨਹੀਂ ਮਿਲਦੀ ਜਿਹੜਾ ਇਹਦੇ ਪਟਾ ਆ ਗਿਆ ਟੇਢਾ, ਹਨਾ। ਕੁਦਰਤ ਨੇ ਇਹਨੂੰ ਹੀਰਾ ਬਣਾਤਾ ਯਾਰ।
ਫਿਰ ਪਲੀ ਪਲੋਸੀ ਉਹ ਕਿੱਡੀ ਆ, ਹਰ ਇੱਕ ਨਿਸ਼ਾਨੀ ਕਵਰ ਕਰਦੀ ਆ, ਸਾਰ ਸੂਰ ਤੇ ਜੋ ਵੀ ਆ ਸਾਰੇ ਕਿਸਾਨ ਦੇ
ਹਾਂ, ਨਿੱਗਰ ਦਿੱਤੀ ਇਹਨੇ ਨੀ। ਹਾਂ, ਸੂਲ 'ਚ ਵੀ ਨਿਸ਼ਾਨ ਆ, ਤੇ ਬਾਕੀ ਮਾਰਕਾ ਨਹੀਂ ਕੋਈ ਬਾਹਲਾ, ਜਿੰਨਾ ਹੈਗਾ ਉਹਨਾਂ ਮੇਲਿਆਂ ਵਾਲੀ ਕੱਟੀ ਆ ਯਾਰ।
ਮਾਰਕਾ ਨਹੀਂ ਪੂਰਾ। ਹਾਂ, ਮੇਲਿਆਂ ਵਾਲੀ ਕੱਟੀ ਆ, ਆਮ ਡੱਬ ਜਿਹੇ ਹੁੰਦੇ ਉਹ ਨਹੀਂ ਕਰਦਾ।
ਹਾਂ, ਜਿਹੜੇ ਮੇਲੇ 'ਚ ਖੜ ਗਈ ਤਾਂ ਦੱਸੂਗੀ।
ਹਾਂਜੀ ਹਾਂਜੀ,
ਵਾਕਈ। ਤੇ ਸ਼ਾਹ ਬੌਲਾ ਹੁਣ?
ਬੌਲਾ ਸ਼ਾਹ ਜੀ ਇਹਦੇ ਥੱਲੇ ਆਪਾਂ ਥੋੜੇ ਜਿਹੇ ਡੋਕੇ ਛੱਡੇ, ਉਹ ਥਣ ਜਿਹਾ ਰਹਿ ਗਿਆ ਭਰ ਆਇਆ।
ਹਾਂ,
ਬੌਲਾ 8-9 ਲੀਟਰ ਹੋਊਗਾ। ਪਰ ਹਾਂ, ਦੁੱਧ ਵੀ ਮੈਨੂੰ ਉਹਨੇ ਦੱਸਿਆ ਜਿੰਨੀ ਸਾਡੀ ਘਰੇਲੂ ਸੇਵਾ ਨਾ, ਇਹ 14 ਲੀਟਰ ਦਾ ਦਿੰਦੀ ਆ।
8 ਤੋਂ 9। ਹਾਂ, ਇਹਨੇ ਹਾਂਜੀ,
ਪਰ ਮੈਂ ਜਿਨ੍ਹਾਂ ਤੋਂ ਮੱਝ ਲਿਆਂਦੀ ਆ, ਪਰ ਮੈਂ ਮੰਨਦਾ ਕਿ 14 ਤੋਂ 15 ਵੀ ਦੇ ਸਕਦੀ, ਜਿਸ ਤਰ੍ਹਾਂ ਉਹਨਾਂ ਆਖਿਆ ਨਾ, ਕੱਟੀ ਵੀ ਉਹ ਆ, ਬੰਦੇ ਸੱਚੇ।
ਵੀ ਬੰਦੇ ਝੂਠੇ ਨਹੀਂ ਸੱਚੇ ਸੀ। ਹਾਂ, ਇਹਦਾ ਤੋਰਾ ਕਰਾ ਹਾਂ ਸ਼ਾਹ ਚੈੱਕ ਕਰਮ ਵਾਲੀ।
ਆਈ
ਸੂਆ ਕਿਹੜਾ ਸੂਈ ਆ ਇਹ?
ਸੂਆ ਤੀਜਾ ਦੇ ਸੂਜੀ ਜਾਈ ਆ, ਇਹ ਠੱਪੀ ਠੁੱਪੀ ਪਈ ਮੈਂ
ਹਾਂ, ਕੇਰਾਂ ਜ਼ੋਰ ਜਾਰ ਲੱਗਾ ਹਨਾ, ਜੇਰ ਪੈ ਗਈ
ਮੰਨ ਲਓ ਕਿ ਮੈਂ ਆਪਾਂ ਇਹ ਨਹੀਂ ਆਂਦੇ ਕਿ ਪਹਿਲਣ ਕਰਕੇ ਜ਼ੋਰ, ਇਹਨੂੰ ਫਲ ਭਾਰਾ ਹੋਵੇ ਨਾ, ਤੀਜੇ ਸੂਏ ਮੈਂ ਤਾਂ ਉਹਨਾਂ ਜ਼ੋਰ ਲੱਗ ਜਾਂਦਾ।
ਹਾਂ, ਲੱਗ ਜਾਂਦਾ ਲੱਗ ਜਾਂਦਾ। ਬਾਕੀ ਕੱਟੀ ਬਹੁਤ ਨਿੱਗਰ ਸੀ।
ਬਹੁਤ ਨਿੱਗਰ ਕੱਟੀ।
ਬਾਕੀ ਚੋਣ ਚਾਣ 100 ਦੀ 100 ਨਿਕਲਿਆ ਹੀ।
ਉਹ ਚੋਕ ਆ ਧਾਰਾ ਮਰਾ ਦਿੰਦਾ ਹੁਣ।
ਲੈ ਲਓ ਵੀ ਸੱਜਣੋ, ਕਹਿੰਦਾ ਧਾਰਾਂ ਵੀ ਵਿਖਾ ਦਨੇ ਕਿਸੇ ਨੂੰ, ਸ਼ੰਕ ਕੱਟੀ ਨੂੰ ਛੱਡ ਕੇ ਜਾਣਾ ਔਖਾ ਇਹਨੂੰ। ਵੇਖੋ ਸੱਜਣੋ, ਮੈਂ ਬਣੀ ਮੈਂ ਹੀ ਆ, ਘਰੇ ਲਾਉਣੀ ਕਿਸੇ ਭੈਣ ਭਰਾ ਨੇ।
ਸੂਈ ਵੀ ਸ਼ਾਹ ਜੀ ਕੱਲ ਦੀ ਗਈ ਆ, ਪੰਜਾਂ ਦਿਨਾਂ ਦੀ ਸੂਈ ਹੁੰਦੀ ਕੱਲ ਦੀ, ਇਹਦੇ ਪੁੜੇ ਚੁੱਕਣ ਵਾਲੇ ਮੈਂ
ਹਾਂ, ਹਜੇ ਮੰਨ ਲਓ ਵੀ ਘੁਮਾ ਲਓ ਸ਼ਾ, ਘੁਮਾ ਲਓ, ਬਾਹਲੀ ਦੂਰ ਨਾਲ ਜਾ ਇਹਨੂੰ।
ਭੋਲਾ ਆਹੀ ਨਵਾਈ ਵੀ ਨਾ ਮਾੜਾ ਜਿਹੀ ਟਾਕੀ ਮਾਰੀ ਆ, ਮੈਂ ਕਿਹਾ ਨਹੀਂ ਨਵਾਉਣੀ ਨਹੀਂ।
ਹਾਂ, ਨਹੀਂ ਚਾਹੀਦੇ ਵੀ ਨਹੀਂ, ਕਈ ਵਾਰੀ ਸੂਚ ਆਇਆ ਪਸ਼ੂ ਹਨਾ ਮੁੜ ਕੇ।
ਹਾਂ
ਤੇ ਬਾਕੀ 100 ਦੀ 100 ਨਿਕਲਿਆ ਹੀ ਹਨਾ ਰਾਣੀ। ਹੁਣ ਤਾਂ ਬਾਈ ਸ਼ੰਕਾ ਹੀ ਦੂਰ ਹੋ ਗਈ ਹਨਾ।
ਹਾਂਜੀ ਹਾਂਜੀ, ਸ਼ੰਕਾ ਬਾਸ ਜੀ।
ਇਹਦਾ ਕੱਟਾ ਨਹੀਂ ਮਾਨ ਸੀ ਤੇ ਇਹਨੇ ਕੱਟੀ ਦੇਤੀ ਕਰਮ ਵਾਲੀ ਨੇ। ਵਾਕਿਆ ਹੀਰੇ ਦਵਾਉਣ ਲੱਗਿਆ ਤੁਹਾਨੂੰ ਬਾਈ ਬੂਟੇ ਕੋਲੋਂ ਦੋ
ਜਾ ਬੱਚਾ ਉਤਰੋਂ ਬਹਿ ਜੀ,
ਲਾ ਬੱਚਾ ਕਰਾ ਕੇ।
ਉਤਰੋਂ ਵੇਖਦੇ ਨੇ ਪਸਮੀ ਨਹੀਂ ਪਸਮਾਲ ਕੇ ਸ਼ਾਹ ਇਧਰ ਖੱਪੜ ਦੀ
ਧਾਰਾਂ ਆਈ ਵਿਖਾ ਦੇ ਦੋ ਦੋ। ਚੋਣ ਤਾਂ ਯਾਰ ਰੂੰ ਵਰਗੀ ਪੋਲੀ ਆ ਬਾਈ ਬੂਟੇ, ਧਾਰ ਮੰਗਦੀ ਮੈਂ। ਲੈ ਕਿਆ ਬਾਤ। ਬਾਕੀ ਸੀਲ ਵੀ ਬਹੁਤ ਹੈ ਹਨਾ,
ਸੀਲ ਬਹੁਤ ਜ਼ਿਆਦੀ ਮੱਝ।
ਵੀ ਕੋਈ ਵਾਸਤਾ ਹੀ ਨਹੀਂ।
ਨਾ ਨਾ,
ਨਹੀਂ ਠੀਕ ਆ ਜੱਟਾ, ਬਾਲਟੀ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਵੀ ਵਹਿੰਦੀ ਭਰ, ਹਾਂ ਵੀ ਵਹਿੰਦੀ ਭਰ ਦਿਆ ਕਰੂ ਹਨਾ।
ਇਹ ਦੇਖੋ ਐ ਭਿਉਂਦੀ ਕਿ ਨਹੀਂ ਥੱਲਿਓ ਬਹਿੰਦੇ ਬਹਿੰਦੇ
ਨਹੀਂ ਵਾਕਈ ਓਕੇ ਰਿਪੋਰਟ ਆ, ਕੋਈ ਸ਼ੱਕ ਨਹੀਂ, ਪੋਲੀ ਵਾਲੀ ਆ।
ਪੋਲੀ ਵੱਧ ਗਈ ਸ਼ਾਹ, ਬਹੁਤ ਹੀ ਪੋਲੀ।
ਤੇ ਬਾਈ ਬੂਟੇ ਹੁਣ ਆਪਾਂ ਦੇ ਕਿੰਨੇ ਦੀ ਦਈਏ?
ਵੇਖੋ ਧਾਰ, ਤੁਸੀਂ ਦੱਸ ਦਿਓ।
ਨਹੀਂ ਮੈਂ ਕੁਛ ਨਹੀਂ ਦਾ।
ਇਹ ਨਹੀਂ ਕਿ ਆਪਾਂ ਕੱਟੀ ਦੇ ਦੀ ਆ ਕਿ ਰੇਟ ਵਾਧਾ ਕਰਨਾ।
ਠੀਕ ਹੈ, ਐਂ ਕਹਦੇ ਅੱਜ ਇੱਥੇ ਕਾਂਟਾ ਵਾਂਟਾ ਮੈਂ ਤਾਂ ਆਪਣੀ ਵਿਕੀ ਆ ਹੁਣ। ਐਂ ਕਹਦੇ ਵੀ ਬਾਈ ਇੱਥੋਂ ਛੋੜ ਹੀ ਹੋਣੀ 500 ਬਸ,
ਇੱਕ ਇੱਕ ਦਸ ਚੋਂ 500 ਛੋੜੀ ਕਰਨੀ ਜਾਂ ਤੇ 10 ਹੀ ਹਾਂ ਹਾਂ, ਇਹ ਵੀ ਆਪਾਂ ਕਰਦੇ ਸੰਧੂ ਸਾਹਿਬ, ਜੇ ਕਿਸੇ ਨੇ ਮਹੀਨੇ ਨੂੰ ਕੱਟੀ ਦੇਣੀ, ਮੈਂ 20,000 ਦੀ ਕੱਟੀ ਵੀ ਲਊ।
1 ਲੱਖ ਤੇ 10,000 ਚੋਂ 500 ਛੋੜ। ਇਹ 20,000 ਤੋਂ ਤਾਂ ਅੱਜ ਹੀ ਮਹਿੰਗੀ ਹੈ। ਹੈਂ ਹਨਾ,
ਆ ਵੇਖੋ ਓਏ, ਜਿਸ ਤਰ੍ਹਾਂ ਕਾਟਿਆ ਜੋ ਵੀ ਲਾਲ ਕੋਈ ਆਣ ਕੇ ਅੱਖਾਂ ਹੋਣੀ।
ਕਿਆ ਬਾਤ ਹੈ, ਜਿਉਂਦੀ ਰਵੇ ਯਾਰ, ਪਰਮਾਤਮਾ ਇਹਨੂੰ ਉਮਰ ਬਖਸ਼ੇ।
ਹਾਂ, ਦੋ ਹੀ ਆ। ਹਾਂ, ਦੋ ਹੀ ਆ।
ਵਾਕਿਆ ਹੀਰਾ ਦਿੱਤਾ ਇਹਨੇ ਹਨਾ।
ਹੀਰਾ ਹੀਰਾ
ਤੇ ਬਾਕੀ ਬਾਈ ਮੈਂ ਵੀ ਬੱਚੇ ਟੌਪ ਦੇ ਲਾਊਗੀ, ਗੱਲ ਇੱਥੇ ਵੀ ਐਂਡ ਹੋ ਗਿਆ ਵੀ ਉਹ ਹੀਰਾ ਹੀਰਾ ਪੈਦਾ ਕੀਤਾ।
ਬਿਲਕੁਲ ਚੰਗੀ ਨਸਲ ਕਰਕੇ ਹੀ ਆ। ਮੈਂ ਵੀ ਸ਼ਾਹ ਜੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ, ਪੈਰ ਅੱਖ ਬਿੱਲੀ ਮੱਗੀ, ਇਹ ਨਹੀਂ ਅੱਖ ਇੱਕ ਇੱਕ ਦੋਵੇਂ ਅੱਖਾਂ ਗੁਲਾਬੀ।
ਨਹੀਂ ਪੈਰ ਧੋਤੇ ਆ, ਲੇਵਾ ਸਾਰੀ ਚੰਗੀ, ਅੱਖਾਂ ਗੁਲਾਬੀ ਛੇਟ।
ਨਹੀਂ, ਮੈਂਹ ਵੀ ਚੰਗੀ ਆ, ਕੋਈ ਸ਼ੱਕ ਨਹੀਂ ਬਾਈ।
ਮੁੰਡਾ ਮੇਰਾ ਉੱਥੋਂ ਨਿੱਕਾ ਸੰਧਿਆ ਸੀ।
ਹਾਂ।
ਉਹਦਾ ਡੈਡੀ ਦੇ ਹੁਣੇ ਹੀ ਥਣ ਵੇਖ ਕੱਟੀ ਦੇ।
ਹਾਂ, ਤੇ ਇਹਦੇ ਦੋ ਥਣ ਹੋ ਸਕਦਾ ਗੁਲਾਬੀ ਵੀ ਹੋਣ।
ਗੁਲਾਬੀ ਆ।
ਹਾਂ, ਇਹ ਡਾਇਮੰਡ ਦੇ ਬੱਚੇ ਇਹਦੇ, ਸੌਰੀ, ਲਬਖਸ਼ ਦੇ ਆ ਨਾ?
ਆਹ ਵੇਖੋ। ਹਾਂ।
ਹਾਂ, ਇਹਦੇ ਦੋ ਗੁਲਾਬੀ ਆਉਂਦੇ ਆ।
ਆਹ ਵੇਖੋ ਗੁਲਾਬੀ ਦੰਦ। ਗੁਲਾਬੀ ਆ।
ਹਾਂ, ਆਪਣੇ ਕੋਲੋਂ ਵੀ ਇੱਕ ਕੱਟੀ ਗਈ ਹੈ ਨਾ?
ਇਹਦੇ ਤਿੰਨ ਆ ਜੇ ਗੁਲਾਬੀ।
ਅੱਛਾ।
ਹਾਂ।
ਚਲੋ, ਮਹਾਰਾਜ ਇਹਨੂੰ ਤੰਦਰੁਸਤੀ ਬਖਸ਼ੇ। ਠੀਕ ਆ ਬਾਈ ਬੂਟੇ, ਧੰਨਵਾਦ ਤੇਰਾ ਇੰਨੀ ਜਾਣਕਾਰੀ ਦੇਣ ਲਈ ਸੱਜਣੋ।